ਸਤਿ ਸ੍ਰੀ ਅਕਾਲ ਜੀ, ਆਪਣੇ YouTube channel ਤੇ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਜੀ ਦਸ ਵੱਜ ਗਏ ਸੀ। ਦਸ ਵਜੇ ਤੋਂ ਆਪਾਂ ਬਲੌਗ ਦਾ ਸ਼ੁਰੂਆਤ ਕਰਨ ਲੱਗੇ ਹਾਂ ਦਸ ਵਜੇ ਤੋਂ, ਤੇ ਦਿਨ ਅੱਜ ਜੀ ਸੋਮਵਾਰ ਦਾ ਹੋ ਗਿਆ ਸੀ। ਤੇ ਇੱਥੇ ਤੁਸੀਂ ਸੋਚ ਰਹੇ ਹੋਵੋਗੇ ਕਿ ਬੈੱਡ ਦੇ ਜਿਹੜੇ ਗੱਦੇ ਨੇ ਉਹ ਕਿੱਧਰ ਗਏ। ਤੇ ਪਤਾ ਕੀ ਹੋਇਆ ਜੀ, ਰਾਤ ਨਾ ਸਿਮਰਨ ਤੋਂ ਦੁੱਧ ਡੁੱਲ ਗਿਆ ਸੀ ਗੱਦਿਆਂ ਦੇ ਉੱਤੇ, ਤੇ ਹੁਣ ਮੈਂ ਨਾ ਉਹ ਧੋ ਕੇ ਗੱਦੇ ਤੇ ਮੈਂ ਉਹਨਾਂ ਨੂੰ ਨਾ ਹੇਅਰ ਡਰਾਇਰ ਨਾਲ ਹਲਕਾ ਜਿਹਾ ਸੁਕਾ ਦਿੱਤਾ ਸੀ। ਅੱਜ ਵੈਸੇ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਸੀ ਤੇ ਇਹ ਮੈਂ ਧੁੱਪੇ ਪਾਏ ਹੋਏ ਸੀ। ਮੈਂ ਕਿਹਾ ਚਲੋ ਧੁੱਪ ਲੱਗ ਜੂਗੀ, ਇਹਨਾਂ ਨੂੰ ਸੁੱਕ ਜਾਣਗੇ। ਫਿਰ ਇੱਦਾਂ ਜਦੋਂ ਬੱਚੇ ਦੁੱਧ ਵਗੈਰਾ ਡੋਲ ਦਿੰਦੇ ਆ, ਪਾਣੀ ਵਗੈਰਾ, ਫਿਰ ਸਰਦੀਆਂ ਵਿੱਚ ਸੁਕਾਉਣੇ ਬਹੁਤ ਔਖੇ ਹੋ ਜਾਂਦੇ ਆ ਜੀ। ਤੇ ਲਓ ਜੀ, ਇੱਥੇ ਅੱਜ ਧੁੱਪ ਨਿਕਲੀ ਕਰਕੇ ਮੈਂ ਸਿਮਰਨ ਨੂੰ ਨਮਾ ਧਮਾ ਆਈ ਸੀ, ਸਿਰ ਵਗੈਰਾ ਵਾਹਤਾ ਸੀ ਉਹਦਾ, ਤੇ ਮੈਂ ਕਿਹਾ ਚਲੋ ਉਹਨੂੰ ਕੰਮ ਦਿੰਦੇ ਆ ਸਕੂਲ ਦਾ, ਬਹਿ ਕੇ ਕਰ ਲੂਗਾ ਧੁੱਪ ਦੇ ਵਿੱਚ। ਤੇ ਦੇਖਾਉਂਦੇ ਆ ਵੀ ਜੀ ਤੁਹਾਨੂੰ ਆਪਾਂ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ, ਤੇ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਜੋ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਐਂਡ ਵਿੱਚ ਜੀ, ਤੇ ਐਂਡ ਵਿੱਚ ਕਮੈਂਟ ਵੀ ਕਰਕੇ ਜਾਇਆ ਕਰੋ, ਤੇ ਨਾਲ ਲੱਗਦਾ ਹਾਈਪ ਦਾ ਬਟਨ ਵੀ ਜੀ ਪ੍ਰੈਸ ਕਰ ਦਿਆ ਕਰੋ, ਇਸ ਨਾਲ ਸਾਨੂੰ ਪੁਆਇੰਟ ਮਿਲ ਜਾਂਦੇ ਆ। ਲਓ ਜੀ, ਤੁਸੀਂ ਅੱਗੇ ਵੀਡੀਓ ਵਿੱਚ ਬਣੇ ਰਹੋ ਜੀ। ਇੱਥੇ ਆਪਾਂ ਤੁਹਾਨੂੰ ਸ਼ਾਮ ਤੱਕ ਦੇ ਜਿਹੜੇ ਨੇ ਕੰਮ ਆ ਉਹ ਦਿਖਾਵਾਂਗੇ, ਜੋ ਜੋ ਆਪਾਂ ਅੱਜ ਕੀਤਾ ਏ। ਤੇ ਲਓ ਜੀ, ਆਪਾਂ ਧੁੱਪ ਦਿਖਾਉਂਦੇ ਆ ਤੁਹਾਨੂੰ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਹੈ ਅੱਜ। ਦਿੰਨੇ ਆ ਉਹਨੂੰ ਕੰਮ ਕਰਨ ਲਈ ਸਿਮਰਨ ਨੂੰ। ਦੇਖੋ ਤੁਸੀਂ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਆ।
ਕੱਲ ਨਹੀਂ,
ਉਹ ਕੱਲ ਸੀ ਯਾਰ।
ਲਓ ਜੀ, ਕੰਮ ਕਰੋ ਧੁੱਪੇ ਬਹਿ ਕੇ। ਆਹ ਵਾਲਾ ਲਿਖ ਲਓ ਪਹਿਲਾਂ, ਇਹ ਬਾਅਦ ਵਿੱਚ ਕਰ ਲਿਓ, ਪਹਿਲਾਂ ਲੱਲੇ ਵਾਲਾ ਲਿਖ ਲਓ। ਰਾਤ ਕਹਿੰਦਾ ਸੀ ਨਾ ਲੱਲਾ ਵਾਲਾ, ਲੱਲੇ ਵਾਲਾ ਲਿਖੂੰਗਾ ਮੈਂ ਮੰਮਾ। ਚਲੋ ਕਰੋ।
ਪਹਿਲਾਂ ਮੈਂ ਦੂਜਾ ਕਰ ਲੈਂਦਾ।
ਹਾਂਜੀ ਪੈਰੀ ਮੈਡਮ ਜੀ, ਕੀ ਕਰਦੇ ਫਿਰਦੇ ਹੋ ਆਪਾਂ? ਹੂੰ ਕੀ ਕਰਦੇ ਫਿਰਦੇ ਹੋ? ਲਓ ਜੀ, ਇਹਦੇ ਪੈਰੀ ਦਾ ਪਿੰਜਰਾ ਵੀ ਅੱਜ ਆਪਾਂ ਬਾਹਰ ਕੱਢਤਾ। ਮੈਂ ਕਿਹਾ ਚਲੋ ਧੁੱਪ ਲੱਗ ਜੂਗੀ। ਤੇ ਇੱਧਰ ਸਾਰੇ ਕਿਤੇ ਕੱਪੜੇ ਵਗੈਰਾ ਧੋ ਕੇ ਪਾਏ ਹੋਏ ਆ, ਤੇ ਦੋਨੇ ਤਾਰਾਂ ਜਿਹੜੀਆਂ ਨੇ ਭਰ ਗਈਆਂ ਨੇ ਕੱਪੜਿਆਂ ਦੀਆਂ। ਤੇ ਲਓ ਜੀ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਆ। ਪਾਰੂ ਆ ਜਾ, ਟੋਪੀ ਲੈ ਲਿਓ ਸਿਮਰਨ, ਕਰ ਲਓ।
ਮੈਂ ਸਪਾਈਡਰਮੈਨ ਬਣ।
ਹਵਾ ਚੱਲਦੀ ਹੈ ਠੰਡੀ ਪੁੱਤ, ਨਹਾਤਾ ਹੋਇਆ।
ਮੂੰਹ ਨੂੰ ਢੱਕ ਲਓ।
ਥੱਲੇ ਨੂੰ ਕਰ ਲਓ। ਲੋ ਜੀ, ਇੱਥੇ ਦੁਪਹਿਰ ਦਾ ਇੱਕ ਵੱਜ ਗਿਆ ਸੀ। ਇੱਥੇ ਫਿਰ ਮੈਂ ਰੋਟੀ ਬਣਾਉਣ ਲੱਗ ਗਈ ਸੀ ਦੁਪਹਿਰ ਦੀ, ਤੇ ਡੈਡੀ ਕਹਿੰਦੇ ਸਾਗ ਨਾਲ ਹੀ ਰੋਟੀ ਖਾ ਲੈਂਦੇ ਆ ਭਾਈ, ਵੀ ਤੜਕਾ ਮੈਂ ਕਿਹਾ ਚਲੋ ਲੱਗਿਆ ਹੋਇਆ, ਵੀ ਸਾਗ ਨਾਲ ਬਣਾ ਦਿੰਦੇ ਆ ਰੋਟੀਆਂ। ਤੇ ਕਣਕ ਦੀ ਰੋਟੀ ਹੀ ਮੈਂ ਬਣਾਉਣ ਲੱਗੀ ਸੀ ਦੁਪਹਿਰੇ। ਤੇ ਲੋ ਜੀ, ਤੁਸੀਂ ਬਲੌਗ ਨਾਲ ਬਣੇ ਰਹੋ। ਤੇ ਅੱਜ ਸਵੇਰੇ ਸਵੇਰੇ ਪਹਿਲਾਂ ਕੱਪੜਿਆਂ ਦਾ ਕੰਮ ਨਿਬੇੜਿਆ, ਫਿਰ ਉਸ ਤੋਂ ਬਾਅਦ ਰੋਟੀ ਬਣਾਈ। ਸਵੇਰੇ ਅੱਜ ਆਪਾਂ ਮੇਥੇ ਵਾਲੀਆਂ ਰੋਟੀਆਂ ਬਣਾਈਆਂ ਸੀ। ਤੇ ਬਸ ਅੱਜ ਜੀ ਇੱਦਾਂ ਹੀ ਦਿਨ ਆ ਜਿਹੜਾ ਲੰਘ ਗਿਆ ਸੀ ਬਸ ਕੰਮਾਂ ਦੇ ਵਿੱਚ, ਕਿਉਂਕਿ ਧੁੱਪ ਵੀ ਨਿਕਲੀ ਹੋਈ ਸੀ। ਫਿਰ ਧੁੱਪ ਦੇ ਲਾਲਚ ਨਾਲ ਇੱਦਾਂ ਹੋ ਗਿਆ ਵੀ ਰਜਾਈਆਂ ਵਗੈਰਾ ਹੋਰ ਸਾਰਾ ਕੁਛ ਆ ਜਿਹੜਾ ਧੁੱਪ ਲਵਾ ਲਈਏ, ਕਿਉਂਕਿ ਫਿਰ ਹੁਣ ਕਿੰਨੇ ਦਿਨ ਹੋ ਗਏ ਸੀ ਧੁੰਦ ਪੈਂਦੇ ਨੂੰ, ਧੁੱਪ ਨਹੀਂ ਚੱਜ ਨਾਲ ਨਿਕਲੀ ਸੀ। ਤੇ ਚਲੋ ਨਾਲ ਹੀ ਕੱਪੜਿਆਂ ਨੂੰ ਧੁੱਪ ਲੱਗ ਗਈ। ਕੱਪੜੇ ਤਾਂ ਜੀ ਰੋਜ਼ ਹੀ ਹੋਈ ਰਹਿੰਦੇ ਆ। ਤੇ ਇੱਥੇ ਮੈਂ ਵੀ ਸਿਰ ਵਗੈਰਾ ਨਹਾਇਆ ਹੀ ਸੀ, ਤੇ ਅੰਦਰ ਫਿਰ ਰਸੋਈ 'ਚ ਠੰਡ ਸੀ। ਮੈਂ ਕਿਹਾ ਚਲੋ ਵੀ ਟੋਪੀ ਲੈ ਕੇ ਜਿਹੜੀ ਰੋਟੀ ਬਣਾ ਦਿੰਦੇ ਆ, ਤੇ ਬਾਅਦ ਵਿੱਚ ਧੁੱਪ ਸੇਕ ਲਵਾਂਗੇ। ਲੋ ਜੀ, ਇੱਥੇ ਸਿਮਰਨ ਵੀ ਆ ਗਿਆ ਸੀ ਤੇ ਉਹਨੂੰ ਫਿਰ ਮੈਂ ਆਲੂ ਵਾਲਾ ਪਰੌਂਠਾ ਲਾ ਕੇ ਦਿੱਤਾ। ਉਹ ਕਹਿੰਦਾ ਮੰਮਾ ਵੀ ਆਲੂ ਵਾਲਾ ਪਰੌਂਠਾ ਖਾਣਾ ਮੈਂ। ਤੇ ਫਿਰ ਇੱਕ ਦੋ ਆਲੂ ਪਏ ਸੀ, ਮੈਂ ਜਦੋਂ ਵੀ ਆਲੂ ਉਬਾਲਦੀ ਹੁੰਦੀ ਹਾਂ ਫਿਰ ਇਹਦੇ ਵਾਸਤੇ ਅਲੱਗ ਰੱਖ ਦਿੰਦੀ ਹੁੰਦੀ ਹਾਂ ਇੱਕ ਦੋ ਕੱਢ ਕੇ, ਤੇ ਫਿਰ ਇਹ ਘੱਟ ਮਿਰਚ ਵਾਲੇ ਹੀ ਖਾਂਦਾ ਏ। ਤੇ ਇੱਥੇ ਨਾਲ ਦੀ ਨਾਲ ਰੋਟੀ ਲੈ ਗਈ ਸੀ ਜੀ ਆਪਣੀ, ਤੇ ਆਪਾਂ ਸਾਰੀ ਸੈਲਫ ਆ ਜਿਹੜੀ ਨਾਲ ਦੀ ਨਾਲ ਹੀ ਸਾਫ਼ ਕਰ ਦਿੱਤੀ ਸੀ। ਤੇ ਦੁਪਹਿਰੇ ਤਾਂ ਇੱਦਾਂ ਹੁੰਦਾ ਬਸ ਇੱਕ ਇੱਕ ਜਾਂ ਦੋ ਦੋ ਫੁਲਕੇ ਹੁੰਦੇ ਆ ਖਾਣ ਖਾਣ ਵਾਲੇ, ਤੇ ਸਵੇਰੇ ਚਲੋ ਹੋ ਜਾਂਦਾ ਵਾ, ਸਵੇਰੇ ਵੀ ਇੱਕ ਇੱਕ ਦੋ ਦੋ ਹੀ ਹੁੰਦੇ ਆ, ਸ਼ਾਮ ਨੂੰ ਵੀ ਇੱਕ ਦੋ ਦੋ ਜਾਂ ਤਿੰਨ ਤਿੰਨ ਹੁੰਦੇ ਆ। ਤੇ ਲੋ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਹੁਣ ਧੁੱਪ ਘੱਟ ਗਈ ਸੀ, ਤੇ ਮਤਲਬ ਹਵਾ ਬਹੁਤ ਠੰਡੀ ਚੱਲ ਰਹੀ ਸੀ, ਹੈਗੀ ਸੀ ਬਟ ਧੁੱਪ, ਪਰ ਹਵਾ ਬਹੁਤ ਤੇਜ਼ ਚੱਲਦੀ ਸੀ। ਮੈਂ ਕਿਹਾ ਚਲੋ ਹੁਣ ਆਪਾਂ ਗੱਦੇ ਆ ਜਿਹੜੇ ਅੰਦਰ ਰੱਖ ਲੈਂਦੇ ਹਾਂ ਤੇ ਨਾਲ ਚਾਦਰ ਵਗੈਰਾ ਵਿਛਾ ਦਿੰਦੇ ਹਾਂ। ਤੇ ਮੀਂਹ ਜਿਹੜਾ ਮੌਸਮ ਹੋਇਆ ਪਿਆ ਸੀ, ਬਟ ਮੀਂਹ ਤਾਂ ਆਇਆ ਨਹੀਂ ਹੈਗਾ। ਲੋ ਜੀ, ਆਪਾਂ ਇੱਥੇ ਗੱਦੇ ਆ ਜਿਹੜੇ ਅੰਦਰ ਲਗਾ ਦਿੰਦੇ ਹਾਂ ਅਤੇ ਨਾਲ ਹੀ ਉੱਪਰ ਚਾਦਰ ਵਿਛਾ ਦਿੰਦੇ ਹਾਂ। ਹਾਂਜੀ, ਇੱਥੇ ਨਾ ਜਿਹੜੀ ਚਾਦਰ ਮੈਂ ਵਿਛਾਉਣ ਲੱਗੀ ਸੀ, ਇਹ ਫਿਰ ਮੰਮੀ ਦੀ ਪੇਟੀ 'ਚ ਰੱਖੀਆਂ ਹੁੰਦੀਆਂ ਨੇ ਚਾਦਰਾਂ, ਅਤੇ ਫਿਰ ਇਹ ਬੈੱਡ ਸ਼ੀਟ ਦੇ ਸਿਰਹਾਣੇ ਮੈਨੂੰ ਲੱਭੇ ਨਹੀਂ ਹੈਗੇ, ਅਤੇ ਫਿਰ ਮੈਂ ਇੱਦਾਂ ਹੀ ਸਿਰਹਾਣੇ ਜਿਹੜੇ ਰੱਖ ਦਿੱਤੇ ਸੀ ਦੂਸਰੇ, ਕਿਉਂਕਿ ਦੋ ਤਿੰਨ ਦਿਨ ਹੀ ਹੋਏ ਸੀ ਚਾਦਰ ਨੂੰ ਵਿਛਾਈ ਨੂੰ ਅਤੇ ਸਿਰਹਾਣੇ ਸਾਫ਼ ਪਏ ਸੀ। ਬਸ ਇੱਕ ਸਿਮਰਨ ਨੇ ਦੁੱਧ ਡੋਲਿਆ ਕਰਕੇ ਆਪਾਂ ਨੂੰ ਸਿਮਰਨ ਨੇ ਦੁੱਧ ਡੋਲਿਆ ਕਰਕੇ ਆਪਾਂ ਨੂੰ ਸਾਫ਼ ਕਰਨਾ ਪੈ ਗਿਆ। ਅਤੇ ਸਿਰਹਾਣੇ ਇਹਦੇ ਆਪਾਂ ਨੂੰ ਇਸ ਕਰਕੇ ਨਹੀਂ ਲੱਭੇ ਕਿਉਂਕਿ ਫਿਰ ਮੰਮੀ ਗਏ ਹੋਏ ਸੀ ਕੁੜੀਆਂ ਨੂੰ ਛੱਡਣ, ਅਤੇ ਫਿਰ ਉਹ ਘਰੇ ਨਹੀਂ ਸੀ, ਫਿਰ ਮੈਨੂੰ ਚਾਦਰ ਜਿਹੜੀ ਲੱਭੀ ਆਪਾਂ ਉਹੀ ਵਿਛਾਤੀ। ਅਤੇ ਲਓ ਜੀ, ਇੱਥੇ ਸ਼ਾਮ ਦਾ ਟਾਈਮ ਸੀ ਅਤੇ ਚਾਰ ਕੁ ਵਜੇ ਦਾ ਟਾਈਮ ਹੋ ਗਿਆ ਸੀ ਇੱਥੇ, ਚਾਰ ਸਾਢੇ ਚਾਰ ਵਜੇ ਦਾ। ਅਤੇ ਮੈਂ ਕਿਹਾ ਚਲੋ ਕੱਪੜੇ ਵਗੈਰਾ ਉਤਾਰ ਲੈਂਦੇ ਹਾਂ ਜਿਹੜੇ ਜਿਹੜੇ ਸੁੱਕੇ ਹੋਏ ਨੇ, ਬਾਕੀ ਜੋ ਗਿੱਲੇ ਨੇ ਫਿਰ ਉਹ ਅੰਦਰ ਪਾ ਦੇਵਾਂਗੇ। ਹਲਕੀ ਜਿਹੀ ਧੁੱਪ ਸੀ ਅਤੇ ਹਵਾ ਬਹੁਤ ਤੇਜ਼ ਚੱਲ ਰਹੀ ਸੀ। ਅਤੇ ਲਓ ਜੀ, ਆਪਾਂ ਫਟਾਫਟ ਕੱਪੜੇ ਉਤਾਰ ਲੈਂਦੇ ਹਾਂ ਜੀ, ਅਤੇ ਨਾਲ ਦੀ ਨਾਲ ਹੀ ਕੱਪੜਿਆਂ ਦੀਆਂ ਤਹਿਆਂ ਮਾਰ ਕੇ ਫਿਰ ਮੈਂ ਸਾਰਿਆਂ ਦੀ ਅਲੱਗ-ਅਲੱਗ ਅਲਮਾਰੀ ਦੇ ਵਿੱਚ ਹੀ ਰੱਖ ਦਿੰਦੀ ਹੁੰਦੀ ਹਾਂ। ਫਿਰ ਇੱਦਾਂ ਕੱਪੜੇ ਜਿਹੜੇ ਸਾਂਭਣੇ ਸੌਖੇ ਹੋ ਜਾਂਦੇ ਨੇ ਅਤੇ ਲੱਭਣੇ ਵੀ ਸੌਖੇ ਹੋ ਜਾਂਦੇ ਆ, ਕਿਉਂਕਿ ਫਿਰ ਇੱਕ ਦੂਜੇ ਦੇ ਕੱਪੜੇ ਆ ਜਿਹੜੇ ਇੱਕ ਦੂਸਰੇ ਦੀ ਅਲਮਾਰੀ ਵਿੱਚ ਫਿਰ ਲੱਭਣੇ ਪੈਂਦੇ ਆ ਜੇ ਨਹੀਂ ਲੱਭਦੇ ਹੈਗੇ। ਅਤੇ ਇਸ ਕਰਕੇ ਸਾਡੇ ਘਰ ਦੇ ਵਿੱਚ ਇਹੀ ਆ ਵੀ ਜਿਹਦੇ ਜਿਹਦੇ ਕੱਪੜੇ ਨੇ ਉਹਨੂੰ ਉਹਦੀ ਉਹਦੀ ਅਲਮਾਰੀ ਦੇ ਵਿੱਚ ਆ ਜਿਹੜਾ ਰੱਖ ਦਿੰਦੇ ਆ ਤਹਿ ਮਾਰ ਕੇ। ਲਓ ਜੀ, ਆਪਾਂ ਫਟਾਫਟ ਕੱਪੜੇ ਉਤਾਰ ਲਈਏ ਜੀ ਅਤੇ ਇਹਨਾਂ ਨੂੰ ਤਹਿ ਲਗਾ ਦਿੰਦੇ ਹਾਂ। ਲਓ ਜੀ, ਇੱਥੇ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋ ਗਿਆ ਜੀ ਅਤੇ ਆਪਾਂ ਬਣਾਉਣ ਲੱਗੇ ਸੀ ਸ਼ਾਮ ਦੀ ਚਾਹ। ਅਤੇ ਡੈਡੀ ਲੈ ਕੇ ਆਏ ਸੀ ਗੁੜ, ਗਿੱਲਾਂ ਕੋਲੇ ਘਲਾੜੀ ਲੱਗੀ ਹੋਈ ਸੀ ਅਤੇ ਖਾਲਸਾ ਘਲਾੜੀ I think ਨਾਮ ਦੱਸ ਰਹੇ ਸੀ, ਅਤੇ ਇੱਕ ਸੌ ਵੀਹ ਰੁਪਏ ਕਿੱਲੋ ਆਪਾਂ ਨੂੰ ਗੁੜ ਮਿਲਿਆ ਵਾ ਇਹ, ਅਤੇ ਪਿਓਰ ਗੁੜ ਆ ਜੀ ਇਹ, ਗਰਮ ਆ ਹਲੇ। ਅਤੇ ਇਹ ਆਪਾਂ ਇਹਦੀ ਚਾਹ ਬਣਾਉਣ ਲੱਗੇ ਹਾਂ ਜੀ ਹੁਣ। ਅਤੇ ਸਰਦੀਆਂ ਵਿੱਚ ਗੁੜ ਖਾਣਾ ਬਹੁਤ ਵਧੀਆ ਜੀ ਸਿਹਤ ਲਈ, ਅਤੇ ਇਸ ਦੇ ਨਾਲ ਸਰੀਰ ਆ ਜਿਹੜਾ ਗਰਮ ਰਹਿੰਦਾ ਵਾ, ਅਤੇ ਨਾਲ ਹੀ ਜਿਹੜਾ ਆਪਾਂ ਰੋਟੀ ਖਾ ਕੇ ਹਟਦੇ ਹਾਂ ਤਾਂ ਥੋੜ੍ਹੀ ਜਿਹੀ ਗੁੜ ਦੀ ਡਲੀ ਜੇ ਖਾ ਲਈਏ ਤਾਂ ਇਹਦੇ ਨਾਲ ਹਾਜ਼ਮਾ ਵੀ ਵਧੀਆ ਰਹਿੰਦਾ। ਅਤੇ ਹੁਣ ਆਪਾਂ ਚਾਹ ਬਣਾਉਣ ਲਈ ਇੱਧਰ ਪਾਣੀ ਰੱਖ ਲਿਆ ਜੀ। ਇੱਧਰ ਅਸੀਂ ਆਪਣਾ ਪਾਣੀ ਰੱਖਿਆ, ਉੱਧਰ ਮੈਂ ਡੈਡੀ ਦਾ ਰੱਖਿਆ ਪਾਣੀ, ਕਿਉਂਕਿ ਉਹ ਥੋੜ੍ਹਾ ਜਿਹਾ ਘੱਟ ਮਿੱਠਾ ਪੀਂਦੇ ਨੇ, ਅਤੇ ਉਹਨਾਂ ਲਈ ਅਲੱਗ ਤੋਂ ਪਾਣੀ ਰੱਖ ਲਿਆ ਆਪਾਂ ਨੇ। ਅਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਗੁੜ ਵਾਲੀ ਚਾਹ। ਨਾਲੇ ਆਪਾਂ ਗੁੜ ਵਾਲੀ ਚਾਹ ਤੁਹਾਨੂੰ ਦੱਸਣ ਲੱਗਿਆ ਕਿ ਜਿਹੜਾ ਇਹ ਵਾਲਾ ਗੁੜ ਆ, ਇਸ ਗੁੜ ਦੀ ਚਾਹ ਬਣਾਉਣ ਦੇ ਨਾਲ ਜਿਹੜੀ ਆਪਣੀ ਚਾਹ ਆ ਉਹ ਬਿਲਕੁਲ ਫਟਦੀ ਨਹੀਂ ਹੈਗੀ।
ਤੇ ਜੋ ਆਪਾਂ ਦੁਕਾਨਾਂ ਤੋਂ ਲੈ ਕੇ ਆਉਂਦੇ ਹਾਂ ਗੁੜ, ਉਹਦੇ ਨਾਲ ਚਾਹ ਜਿਹੜੀ ਆ ਦੁੱਧ ਪਾਉਣ ਸਾਰ ਫਟ ਜਾਂਦੀ ਆ ਤੇ ਇਸ ਦੇ ਨਾਲ ਨਹੀਂ ਫਟੇਗੀ। ਤੇ ਇੱਥੇ ਨਾਲ ਹੀ ਡੈਡੀ ਸਬਜ਼ੀ ਲੈ ਕੇ ਆਏ ਸੀ, ਗੋਭੀ ਤੇ ਗਾਜਰਾਂ ਦੀ ਤੇ ਨਾਲ ਧਨੀਆ। ਵੈਸੇ ਧਨੀਆ ਆਪਣੇ ਲੱਗਿਆ ਹੋਇਆ ਘਰੇ ਤੇ ਇਹ ਵੀ ਧਨੀਆ ਜਿਹੜਾ ਸਬਜ਼ੀ ਨਾਲ ਦਿੱਤਾ ਉਹਨਾਂ ਨੇ ਬਹੁਤ ਵਧੀਆ ਸੀ ਤੇ ਹਰਾ ਹਰਾ ਧਨੀਆ ਸੀ ਫਰੈਸ਼ ਬਿਲਕੁਲ। ਤੇ ਇਹ ਆਪਾਂ ਸ਼ਾਮ ਨੂੰ ਬਣਾਵਾਂਗੇ ਜੀ। ਲਓ ਜੀ, ਆਪਾਂ ਪਹਿਲਾਂ ਚਾਹ ਬਣਾਉਂਦੇ ਹਾਂ ਜੀ ਗੁੜ ਵਾਲੀ ਤੇ ਨਾਲ ਹੀ ਜਿਹੜਾ ਗੁੜ ਲੈ ਕੇ ਆਏ ਸੀ ਡੈਡੀ, ਉਹਨੂੰ ਆਪਾਂ ਕਿਸੇ ਕੰਟੇਨਰ 'ਚ ਸੁੱਕੇ 'ਚ ਕੱਢ ਲਵਾਂਗੇ। ਤੇ ਚਾਹ ਦੇ ਵਿੱਚ ਇੱਥੇ ਆਪਾਂ ਗੁੜ ਪਾ ਦਿੱਤਾ ਸੀ ਤੇ ਹੁਣ ਇੱਥੇ ਆਪਾਂ ਮਿੱਠਾ ਚਾਹ ਪੱਤੀ ਪਾਉਂਦੇ ਹਾਂ ਜੀ ਤੇ ਨਾਲ ਹੀ ਲੌਂਗ ਤੇ ਇਲਾਇਚੀ ਪਾਵਾਂਗੇ ਕੁੱਟ ਕੇ। ਇੱਕ ਵਾਰ ਅਸੀਂ ਦੁਕਾਨ ਤੋਂ ਲੈ ਕੇ ਆਏ ਸੀ ਗੁੜ ਤੇ ਉਹਦੇ ਵਿੱਚ ਰੰਗ ਵਗੈਰਾ ਜਿਹਾ ਪਾਇਆ ਹੋਇਆ ਸੀ ਤੇ ਮੈਂ ਚਾਹ ਬਣਾਈ ਸੀ ਤੇ ਦੁੱਧ ਪਾਉਣ ਸਾਰ ਹੀ ਜਿਹੜੀ ਚਾਹ ਆ ਉਹ ਫਟ ਗਈ ਸੀ। ਤੇ ਇੱਦਾਂ ਜਿਹੜਾ ਆਪਾਂ ਘਲਾੜੀ ਤੋਂ ਗੁੜ ਲੈ ਕੇ ਆਉਂਦੇ ਹਾਂ ਉਹ ਵਧੀਆ ਬਣਦੀ ਆ ਉਹਦੇ ਨਾਲ ਚਾਹ। ਤੇ ਦੇਖਿਓ ਤੁਸੀਂ, ਆਪਾਂ ਚਾਹ ਬਣਾਵਾਂਗੇ ਤੇ ਬਹੁਤ ਹੀ ਵਧੀਆ ਚਾਹ ਜਿਹੜੀ ਬਣੂਗੀ ਇਹਦੇ ਨਾਲ। ਤੇ ਜਿਹੜਾ ਆਪਾਂ ਦੁਕਾਨਾਂ ਤੋਂ ਗੁੜ ਲੈ ਕੇ ਆਉਂਦੇ ਹਾਂ ਉਹਦੇ 'ਚ ਜ਼ਿਆਦਾਤਰ ਜਿਹੜਾ ਮਸਾਲਾ ਵਗੈਰਾ ਵੱਧ ਪਾਇਆ ਹੁੰਦਾ ਵਾ ਉਹਨਾਂ ਦਾ ਤੇ ਜ਼ਿਆਦਾ ਲੰਮੇ ਟਾਈਮ ਤੱਕ ਰੱਖਣ ਲਈ, ਤੇ ਇਹ ਘਲਾੜੀ ਵਾਲਾ ਗੁੜ ਵਧੀਆ ਹੁੰਦਾ ਵਾ। ਤੇ ਲਓ ਜੀ, ਅਸੀਂ ਸਰਦੀਆਂ ਵਿੱਚ ਵੈਸੇ ਲਿਆਉਂਦੇ ਹੀ ਹੁੰਦੇ ਹਾਂ ਗੁੜ, ਕਿਉਂਕਿ ਸਰਦੀਆਂ ਵਿੱਚ ਜ਼ਿਆਦਾ ਵਧੀਆ ਲੱਗਦਾ, ਖਾਧਾ ਜਾਂਦਾ ਏ। ਤੇ ਲਓ ਜੀ, ਆਪਣੀ ਚਾਹ ਰਿੱਝ ਗਈ, ਲੌਂਗ ਇਲਾਇਚੀ ਪਾਤੀ ਜੀ ਆਪਾਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਦੁੱਧ। ਲਓ ਜੀ, ਚਾਹ ਆਪਣੀ ਬਣ ਗਈ ਤੇ ਗੁੜ ਵਾਲੀ ਚਾਹ ਜੋ ਜਿਹਨੇ ਜਿਹਨੇ ਪੀਣੀ ਆ। ਵੀਡੀਓ ਦੇਖਣ ਲਈ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਸਪੋਰਟ ਕਰਨ ਲਈ। ਬਹੁਤ ਵਧੀਆ ਆਪਾਂ ਨੂੰ YouTube family ਹੈ ਜਿਹੜੀ ਮਿਲੀ ਹੋਈ ਆ ਤੇ ਇਸੇ ਤਰ੍ਹਾਂ ਆਪਣੀ ਇੱਕ ਦੂਸਰੇ ਦੀ ਸਪੋਰਟ ਆ ਜਿਹੜੀ ਬਣਾਈ ਰੱਖਿਓ ਜੀ। ਤੇ ਵੀਡੀਓ ਦੇਖਣ ਲਈ ਦੁਬਾਰਾ ਤੋਂ ਧੰਨਵਾਦ ਆ ਜੀ ਸਭ ਦਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ, ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।